ਪੰਜਾਬ ਦੇ ਕਪੂਰਥਲਾ ਤੋਂ ਵੱਡੀ ਖਬਰ سامنے ਆ ਰਹੀ ਹੈ ਜਿੱਥੇ ਕਿ ਫਗਵਾੜਾ ਪੁਲਿਸ ਵਿਦੇਸ਼ੀ ਤੇ ਦੇਸੀ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਵਿਕਰਿੰਦਸਿਆ ਕਿ ਪਿੰਡ ਮਹਿਰੂ ਦੇ ਕੋਲ ਸ਼ਾਮ ਢਲਦੇ ਹੀ ਵਿਦੇਸ਼ੀ ਤੇ ਦੇਸੀ ਲੜਕੀਆਂ ਲੋਕਾਂ ਨੂੰ ਬਹਿਲਾਫ ਉਸਲਾ ਕੇ ਸਨਸਾਨ ਜਗ੍ਹਾ ਤੇ ਲੈ ਜਾਂਦੀਆਂ ਸੀ ਤੇ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਗਲਤ ਕੰਮ ਕਰਕੇ ਰੁਪਏ ਐਠਣ ਦਾ ਕੰਮ ਕਰਦੀਆਂ ਸੀ ਉੱਥੇ ਪੁਲਿਸ ਵਿਕਰਿੰਦਸਿਆ ਕਿਹਾ ਕਿ ਉਹਨਾਂ ਦੇ ਕੋਲ ਦੋ ਲੋਕਾਂ ਦੀ ਸ਼ਿਕਾਇਤ ਆਈ ਸੀ ਤੇ ਉਹਨਾਂ ਨੇ ਸ਼ਿਕਾਇਤ ਦੇ ਆਧਾਰ ਤੇ ਹੀ ਜਾਲ ਵਿਛਾ ਕੇ ਇਹਨਾਂ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਹੈ ਉੱਥੇ ਸ਼ਿਕਾਇਤਕਰਤਾ ਨੇ ਦੱਸਿਆ ਕਿ ਕਾਲੇ ਰੰਗ ਦੀਆਂ ਵਿਦੇਸ਼ੀ ਲੜਕੀਆਂ ਨੇ ਉਹਨਾਂ ਨੂੰ ਸੁਨਸਾਨ ਜਗ੍ਹਾ ਤੇ ਲੈ ਜਾ ਕੇ ਚਾਕੂ ਦਿਖਾ ਕੇ ਡਰਾਇਆ ਤੇ ਛੇੜਛਾੜ ਦੀਆਂ ਧਮਕੀਆਂ ਦੇ ਕੇ ਉਹਨਾਂ ਤੋਂ ਪੈਸੇ ਠੱਗ ਲਏ। ਉੱਥੇ ਹੀ ਪੁਲਿਸ ਨੇ ਜਾਲ ਵਿਛਾ ਕੇ 6 ਵਿਦੇਸ਼ੀ ਤੇ 8 ਪੰਜਾਬੀ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਹੈ। ਰਾਤ ਅਸੀਂ ਉੱਥੇ ਲੋਕੇਟ ਗਸ਼ਤ ਦੇ ਸੌਣੇ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੇ ਸੀ ਲੋਕੇਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਹਨਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਠੀਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ ਉਹ ਵੀ ਬੰਦਿਆਂ ਨੂੰ ਲੈ ਜਾਨੀਆਂ ਪਰੇ ਆਪਣੇ ਭਾਗ ਹੱਥਾਂ ਦੇ ਕਰੀਪੇ ਪਰੇ ਜਾ ਕੇ ਜੁਰਮ ਨੂੰ ਚੱਕ ਚੁੱਕਾ ਕੇ ਉਹਨਾਂ ਕੋਲ ਪੈਸੇ ਕੋਲ ਨਹੀਂ ਆ ਜਾਂ ਉਹਨਾਂ ਦਾ ਆਬਜੈਕਸ਼ਨ ਲਾਉਂਦੀਆਂ ਤੇ ਤੁਹਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਛੇੜਛਾੜ ਕਰਦਾ ਇਹ ਤੁਹਾਡਾ ਮਾਮਲਾ ਦਰਜ ਕਰਾਂਗਾ ਤਾਂ ਉਹਦੇ ਸਮੇਂ ਤੇ ਛੇਵ ਦੇ ਚਿ ਗੁਰੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਇਹ ਪੰਜਾਬਣ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਵਸਲਾ ਸੁਸਲਾ ਕੇ ਉਹਨਾਂ ਕੋਲ ਪੈਸੇ ਵਟੋਲਦੀਆਂ ਧੰਕੀ ਦੇ ਕੇ ਵੀ ਤੈਨੂੰ ਅਸੀਂ ਦਿਖਾ ਦਾਂਗੇ ਕਿ ਕਿੱਥੇ ਇਦਾਂ ਕਰਦਾਂਗੇ ਤਾਂ ਉਹਨਾਂ ਦੇ ਖਿਲਾਫ ਵੀ ਕੁੱਕ ਕੁੱਕ ਕਿਸੇ ਦਰਜੀਤ ਜੀ ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇਹਨਾਂ ਸਾਹਮਣੇ ਆਇਆ ਕੁਛ ਇਹਦਾ ਕੋਈ ਜੁਗਾਂਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਸੰਭੂ ਕਲੀਅਰ ਨਹੀਂ ਮਿਲੇ ਅਸੀਂ ਕਰ ਰਹੇ ਹਾਂ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀਜ਼ੇ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਉਸ ਤੇ ਅਸੀਂ ਇਨਵਿਸਟੀਗੇਸ਼ਨ ਚ ਲਿਆ ਰਹੇ ਹਾਂ ਤੁਹਾਨੂੰ ਕੁਝ ਤੇ ਦੋ ਕਰੇ ਮਿਲੇ ਆ ਜਿਹੜੇ ਬਾਕੀਆਂ ਦੇ ਅਸੀਂ ਲੈਣੇ ਆ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਬਈ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲ ਰਹੀਆਂ ਤੇ ਜਿਵੇਂ ਰਾਤ ਸਮੇਂ ਆਉਂਦੀਆਂ ਹਨ ਹੂੰ ਹੂੰ ਫੇ ਰਾਤ ਸਮੇਂ ਆ ਕੇ ਉੱਥੇ ਗਾਕਾਂ ਨੂੰ ਉਧੇ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਲੈਂਦੀਆਂ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ ਅੱਛਾ ਇਹ ਦੱਸੋ ਕੋਈ ਨਸ਼ੇ ਦੇ ਵੀ ਚੋਰਦੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਰਮੀਆਂ ਪੀਂਦੀ ਹੈਗੀਆਂ ਲੱਗਦੀ ਹੂੰ ਹੂੰ ਤੇ ਇਹਨਾਂ ਦੱਸਦੇ ਵੀ ਦਵਾਈ ਚੱਲ ਰਹੀ ਹੈ ਤਾਂ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਉਹਨਾਂ ਦੇ ਖਿਲਾਫ ਦੋ ਵਕਫ ਵਕ ਮਕਦਮੇ ਦਰਜ ਕੀਤੇ ਆ ਜਿਨ੍ਹਾਂ ਨੂੰ ਸ਼ਹਿਰ ਕੋਰਟ ਚ ਪੇਸ਼ ਕਰਕੇ ਤਾਂ ਜੇ ਵੀ ਅਗਲੀ ਕਾਰਵਾਈ ਕਰਾਂਗੇ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਆ ਅਸੀਂ 384 506 341 ਆਪੀਸੀ ਤਹਿਤ ਕੁਰਮ ਕਰਨੇ 39 ਨੰਬਰ ਮਕਰਮਾ ਤੇ 40 ਨੰਬਰ ਨੂੰ ਦਰਜ ਕੀਤੇ ਆ ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਸਾਡੀ ਜਾਰੀ ਆ ਜੋ ਵੀ ਇਨਵੈਸਟੀਗੇਸ਼ਨ ਚਾਵੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਨੇ ਜਿਹੇ ਦੌਰਾਨ ਤੇਪੀਸ਼ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਹਰ ਜਿਆਦਾਤਰ ਇਹ ਜਲੰਧਰ ਸਾਈਡ ਹੋਂਦੀਆਂ ਰਾਤ ਸਮੇਂ ਹੋਂਦੀਆਂ ਨਾਈਟ ਸਮੇਂ ਦਿਨ ਸਮੇਂ ਕੋਈ ਨਹੀਂ ਹੋਂਦੀ ਇੱਥੇ ਰਾਤ ਸਮੇਂ ਨਾਈਟ ਆ ਕੇ ਇਹਦੇ ਆਪਣੇ ਗਾਹ ਕਲੱਬਦੀਆਂ ਤੇ ਮੁਰਕੇ ਇਦਾਂ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਲੋਕਾਂ ਨੂੰ ਡਰਾਉਂਦੀਆਂ ਹੀ ਆ ਬਲੈਕਮੇਲ ਕਰਦੀਆਂ ਕਈਆਂ ਦੇ ਚੇਲੇ ਵੀ ਜਾਂਦੀਆਂ ਬਲੈਕ ਜਿਆਦਾ ਬਲੈਕਮੇਲ ਕਰਦੀਆਂ ਫਿਰ ਜੇ ਉਸਕੋ ਪੈਸੇ ਲੈ ਲੈ ਫਿਰ ਤੁਸੀਂ ਪੈਸੇ ਦੇ ਦੋ ਨਹੀਂ ਤਾਂ ਤੈਨੂੰ ਅਸੀਂ ਕਹਾਂਗੇ ਕਿ ਤੁਹਾਨੂੰ ਪੁਲਿਸ ਕੋ ਫੜਾ ਲਾਂਗੇ ਤੇ ਤੁਹਾਨੂੰ ਐ ਕੀਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਫਿਰ ਇਦਾਂ ਤੱਕ ਤੂੰ ਹੀ ਸਾਡਾ ਐ ਕਰ ਰਹੇ ਹੋ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਮੈਂ ਇੰਪੋਰਟੇਬਲ ਪੈਸੇ ਲਏ ਨੇ ਆਪਾਂ ਨੂੰ ਸੂਚਨਾ ਕਿਤਾਈ ਸੀ ਜੀ ਬਿਲਕੁਲ ਦੋ ਆਪਣੇ ਆਪਣੇ ਮਦਈਏ ਆਏ ਸੀ ਜਿਨ੍ਹਾਂ ਨੇ ਰੱਖ-ਰੱਖ ਕਪੜੇ ਬਦਲਤੀ ਕਰਾਇਆ